ਮੇਰੀ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆ। ਤੇ ਹੋਰ ਜੀ, ਆਪਾਂ ਬਣਾਈ ਛੋਟੀ ਜੀ ਵੀਡੀਓ ਤੇ ਬਸ ਘਰ ਦੇ ਰੂਟੀਨ ਵਾਰ ਜਿਹੜੇ ਘਰ ਦੇ ਕੰਮ ਹੁੰਦੇ ਆ, ਕਰ ਕੁਰ ਕੇ, ਲੀੜਾ ਕੱਪੜਾ ਧੋ ਕੇ ਤੇ ਹੁਣ ਆਪਾਂ ਉਹਨਾਂ ਨੂੰ ਸਾਂਭਾਂਗੇ। ਤੇ ਚਲੋ, ਇੱਕ ਮੈਂ ਕੀਤਾ ਸੀ ਸੂਟ ਸਟਿਚ ਤੇ ਉਹ ਦੇਖਿਓ ਜੇ ਤੇ ਸਾਡੀ ਵੀਡੀਓ ਨੂੰ ਲਾਈਕ ਕਰਿਓ ਜੇ, ਸਬਸਕ੍ਰਾਈਬ ਕਰਿਓ ਜੇ ਤੇ ਠੀਕ ਹੈ ਜੀ।
ਪਰੀ ਚੱਲੀ ਸਕੂਲ, ਪਰੀ ਦੇ ਹੋਣ ਡੇ ਪੇਪਰ। ਪਰੀ, ਅੱਜ ਤੇਰਾ ਕਾਹਦਾ ਪੇਪਰ ਆ?
ਹੂੰ।
ਕਾਹਦਾ ਪੇਪਰ ਅੱਜ?
ਅੱਜ ਦਵੰਤੀ ਦਾ ਤੇ ਗੇਮਸ ਦਾ।
ਹੈਂ? ਕਾਹਦਾ?
ਅੱਜ ਦਵੰਤੀ ਦਾ ਵੀ ਆਇਆ ਤੇ ਗੇਮਸ ਦਾ ਵੀ ਆਇਆ।
ਗੇਮਸ ਦਾ ਵੀ ਆ। ਤੇ ਚਲੋ ਜੀ, ਦੋ ਪੇਪਰ ਆ ਪਰੀ ਦੇ, ਦੋ ਪੇਪਰ ਹੋਣ ਡਏ ਆ। ਪਹਿਲਾਂ ਪੇਪਰ ਹੋਣ ਡਏ ਸੀ, ਪੇਪਰਾਂ ਦੇ ਵਿੱਚ ਹੀ ਉਹ ਕੀ ਛੁੱਟੀਆਂ ਆ ਗਈਆਂ ਵਾਧੂ, ਤੇ ਤਾਂ ਕਰਕੇ ਹੁਣ ਦੁਬਾਰਾ ਸ਼ੁਰੂ ਹੋਏ ਆ। ਚਲੋ ਛੱਡ ਕੇ ਆਵਾਂ।
ਆ ਮੈਂ ਲੱਗੀ ਦਰੀ ਧੋਣ ਤੇ ਵੈਸੇ ਤੇ ਗੰਦੀ ਗੁੰਦੀ ਨਹੀਂ ਇੰਨੀ ਹੈਗੀ, ਪਰ ਫਿਰ ਵੀ ਚਲੋ ਥੋੜ੍ਹੀ ਜਿਹੀ ਧੋ ਦਿੰਦੇ ਆ, ਹਨਾ, ਸਾਫ਼ ਹੋ ਜਾਏਗੀ, ਫਿਰ ਇਹਨੂੰ ਸਾਂਭ ਦੇਣਾ, ਕਿਉਂਕਿ ਗਰਮੀਆਂ 'ਚ ਮੈਂ ਮਤਲਬ ਮੰਜੇ ਤੇ ਫੋਲਡਿੰਗ ਤੇ ਵਿਛਾਉਂਦੀ ਸੀਗੀ ਤੇ ਹੁਣ ਆਪਾਂ ਬੈੱਡ ਤੇ ਸੌਣ ਲੱਗ ਪਏ ਅੰਦਰ, ਤੇ ਇਸ ਕਰਕੇ ਮੈਂ ਇਹਨੂੰ ਧੋਣ ਲੱਗੀ ਆ। ਦਰੀ ਮੈਂ ਟੱਬ 'ਚ ਭਿਉਂਤੀ ਆ, ਇਹਨੂੰ ਹੁਣ ਮੈਂ ਧੋਣਾ ਪੈਰਾਂ ਨਾਲ, ਇੱਦਾਂ ਧੋਣਾ ਨਹੀਂ, ਟੁੱਟ ਨਾ ਜਾਵੇ ਕਿਤੇ। ਜ਼ਿਆਦਾ ਗੰਦੀ ਨਹੀਂ ਹੈਗੀ, ਥੋੜ੍ਹਾ ਜਿਹਾ ਇਹਨੂੰ ਮੈਂ ਕਰੂੰਗੀ। ਦਰੀ ਦੇ ਵਿੱਚੋਂ ਸਾਰਾ ਸਰਫ ਕੱਢ ਦਿੱਤਾ ਹੈ। ਹੁਣ ਆਪਾਂ ਦਰੀ ਗਈ ਧੁੱਪ, ਹੁਣ ਇਹਨੂੰ ਮੈਂ ਪਾਵਾਂ ਸੁੱਕਣੇ। ਸਾਰੀ ਸਾਫ਼ ਹੋ ਗਈ ਇੱਕਦਮ, ਵੈਸੇ ਗੰਦੀ ਨਹੀਂ ਸੀ ਹੋਈ ਹੁਣ ਜੀ। ਮੈਂ ਕਿਹਾ ਚਲੋ ਸਾਂਭਣੀ ਆ, ਧੋ ਕੇ ਹੀ ਸਾਂਭੀਏ, ਮਾੜਾ ਮੋਟਾ ਘੱਟਾ ਤੇ ਪਿਆ ਹੀ ਹੁੰਦਾ ਵਾ। ਦੇਖੋ, ਦਰੀ ਧੁੱਪ ਗਈ ਆ ਤੇ ਇਹਨੂੰ ਪਾਤਾ ਸੁੱਕਣੇ ਤੇ ਹੁਣ ਚਲੋ ਧੁੱਪੇ ਸੁੱਕ ਜੇਗੀ, ਜੇ ਅੱਜ ਨਾ ਸੁੱਕੂ ਤਾਂ ਕੱਲ੍ਹ ਨੂੰ ਸੁੱਕ ਜੇਗੀ, ਫਿਰ ਇਹਨੂੰ ਆਪਾਂ ਬੈੱਡ ਦੇ ਵਿੱਚ ਸਾਂਭ ਦਾਂਗੇ। ਧੋਤੇ ਹੋਏ ਕੱਪੜੇ ਹੁਣ ਆਪਾਂ ਜੋੜ ਜਾੜ ਕੇ ਰੱਖ ਲਏ ਤੇ ਹੁਣ ਇਹਨਾਂ ਨੂੰ ਸਾਂਭਦੇ ਆ। ਤੇ ਚਲੋ ਜਿੱਥੇ ਜਿੱਥੇ ਰੱਖਣ ਵਾਲੇ, ਕੋਈ ਅਲਮਾਰੀ 'ਚ ਰੱਖਣ ਵਾਲਾ, ਕੋਈ ਬੈੱਡ 'ਚ ਰੱਖਣ ਵਾਲਾ, ਰੱਖਦੇ ਆ। ਜੀ ਫਰਾਕ ਸੂਟ ਬਣਾਇਆ,
ਖੁੱਲੇ ਘੇਰੇ ਵਾਲੀ ਫਰੋਕ, ਕਾਫੀ ਖੁੱਲਾ ਘੇਰਾ। ਤੇ ਨਾਲ ਬਣਾਇਆ ਟਾਈਟ ਪਲਾਜੋ। ਖੁੱਲੀਆਂ ਬਾਹਾਂ, ਕਾਫੀ ਖੁੱਲੀ ਹੈ ਫਰੋਕ ਚੋਣਾਂ ਵਾਲੀ। ਨਾਲ ਤਲੀਆਂ ਵੀ ਲਗਾਤੀਆਂ ਫਿਟਿੰਗ ਕਰਨ ਨੂੰ, ਲੂਜ਼ ਹੋਏਗੀ ਤੇ ਫਿਟਿੰਗ ਹੋ ਜਾਏਗੀ, ਹਨਾ। ਇਹ ਆ ਫਰੋਕ ਸੂਟ ਤਿਆਰ। ਇਹ ਹੁਣ ਉਹਨਾਂ ਲੈਣ ਆਉਣਾ ਵਾ ਤੇ ਭੇਜਣਾ ਵਾ, ਫਿਰ ਨਾਲੇ ਪਾ ਕੇ ਚੈੱਕ ਕਰ ਲੈਣਗੇ ਬਈ ਕੋਈ ਲੂਜ਼ ਜਾਂ ਅੱਬਲ ਤਾਂ ਠੀਕ ਹੀ ਆ, ਕਿ ਚਲੋ ਫਿਰ ਵੀ ਜੋ ਫਰਕ ਹੋਏਗਾ ਆਪਾਂ ਕੱਢ ਦਾਂਗੇ। ਹਾਂਜੀ, ਦੇਖਿਓ ਤੁਹਾਨੂੰ ਮੇਰੀ ਸਟਿਚਿੰਗ ਕਿੱਦਾਂ ਦੀ ਲੱਗੀ।